ਕਾਲ ਜੀ, ਹਾਜ਼ਰ ਹਾਂ ਜੀ ਤੁਹਾਡੇ ਕੋਲ ਨਏ ਬਲੌਗ ਨਾਲ। ਉਟਾਲਾ ਪਿੰਡ ਆ ਜੀ ਅਸੀਂ, ਉਟਾਲਾ ਪਿੰਡ। ਬਾਪੂ ਜੀ ਨੇ ਦੇਖੋ ਇਹਨਾਂ ਨੇ ਆ ਆਲਣੇ ਤੇ ਆ ਖਿਲਾਉਣੇ ਆ, ਦੇਖੋ ਬੱਚਿਆਂ ਦੇ ਖਿਲਾਉਣੇ ਤੇ ਆਲਣੇ ਤੇ ਉਹ ਗਢੀਰੇ। ਉਹ ਦੇਖੋ ਆ ਗਢੀਰਾ ਜਿਹੜਾ ਅੱਜ ਤੋਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੇ ਜੋ ਮੰਮੀ ਡੈਡੀ ਸੀ ਜਾਂ ਸਾਡੇ ਦਾਦਾ ਦਾਦੀ ਸੀ, ਉਹ ਇੱਦਾਂ ਗਢੀਰਾ ਸਾਨੂੰ ਮਿਸਤਰੀ ਸਾਡੇ ਪਿੰਡ ਬਣਾ ਕੇ ਦਿੰਦੇ ਹੁੰਦੇ ਸੀ। ਅਤੇ ਇਹ ਖਿਲਾਉਣੇ ਸੀ ਸਾਡੇ, ਹੁਣ ਖਿਲਾਉਣੇ ਬਦਲ ਚੁੱਕੇ, ਪੁਰਾਣੇ ਖਿਲਾਉਣੇ ਨੇ ਇਹ ਗਢੀਰਾ ਜਿਹੜਾ ਕਹਿੰਦੇ ਨੇ, ਅਤੇ ਹੁਣ ਖਿਡੌਣੇ ਇੱਦਾਂ ਦੇ ਆ ਗਏ। ਅਤੇ ਆਹ ਬਾਪੂ ਜੀ ਨੇ ਆਲ੍ਹਣੇ ਵੀ ਰੱਖੇ ਹੋਏ ਨੇ, ਆਲ੍ਹਣੇ ਬਿਲਕੁਲ ਹੂਬਹੂ ਉਸ ਤਰ੍ਹਾਂ ਬਣੇ ਹੋਏ ਨੇ ਜਿਵੇਂ ਵੀ ਜਿਹੜਾ ਆਪ ਤਿਆਰ ਕਰਦਾ ਆਲ੍ਹਣਾ। ਆਹ ਦੇਖੋ, ਇਹ ਆਲ੍ਹਣੇ ਆ ਬਣਾਏ ਹੋਏ ਨੇ ਆ ਸਾਰੇ। ਅਤੇ ਆਹ ਦੇਖੋ, ਆਹ ਸਮਾਨ ਪਿਆ ਅੰਦਰ ਬਾਪੂ ਜੀ ਦਾ। ਅਤੇ ਆਹ ਦੇਖੋ ਸਮਾਨ ਭਰਿਆ ਪਿਆ। ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਉੱਚੀ ਬੋਲਿਓ ਜੀ ਥੋੜ੍ਹੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਪੂ ਜੀ ਆਪਣਾ?
ਉਟਾਲਾ ਹੀ ਹੈ ਜੀ, ਉਟਾਲਾ ਹੀ ਆ।
ਠੀਕ ਆ ਜੀ। ਇਹ ਕਿੰਨਾ ਚਿਰ ਹੋ ਗਿਆ ਜੀ ਦੁਕਾਨ ਕਰਦਿਆਂ ਨੂੰ?
ਸਾਨੂੰ ਕਰਦੇ ਨੂੰ ਹੋ ਗਏ ਜੀ 15 ਸਾਲ।
ਅੱਛਾ ਜੀ, ਵਧੀਆ ਚੱਲੀ ਜਾਂਦਾ ਜੀ?
ਵਧੀਆ ਵਾਹਿਗੁਰੂ ਦਾ ਫੁਲਕਾ ਦੇਖੋ ਸਾਡੇ ਸਾਹਮਣੇ ਮਿਲੀ ਜਾ ਰਿਹਾ।
ਠੀਕ ਆ ਜੀ। ਅਤੇ ਬੱਚੇ ਵੀ ਖੁਸ਼ ਹੋ ਕੇ ਜਾਂਦੇ ਹੋਣਗੇ ਜੀ?
ਬੱਚੇ ਵੀ ਕੋਈ ਇਹਨੇ ਪੁਰਾਣੀ ਆਈਟਮ ਦੀ ਕੋਈ ਬਣਾਉਂਦਾ ਹੀ ਨਹੀਂ।
ਠੀਕ ਆ ਜੀ। ਇਹਦਾ ਟਰੈਕਟਰ ਦਾ ਕੀ ਰੇਟ ਹੈ ਜੀ ਇਹਦਾ, ਇਹ ਵੱਡੇ ਦਾ ਆਹ?
ਸਾਡੇ ਕੋਲ 100 ਰੁਪਏ ਤੋਂ ਲੈ ਕੇ ਜੀ 3000 ਤੱਕ ਆ।
ਠੀਕ ਆ ਜੀ, 100 ਤੋਂ 3000 ਤੱਕ।
ਹਾਂ, ਇੱਕ ਉਹ ਪੁਰਾਣਾ ਗੜੀਰਾ ਬੱਚਿਆਂ ਦੇ ਤੁਰਨੇ ਵਾਲਾ, ਉਹ ਦਿੰਦੇ ਆ ਜੀ ਉਹਨੂੰ 250 ਦਾ ਉਹਦਾ।
ਹਾਂ ਜੀ, ਠੀਕ ਆ ਜੀ। ਆਹ ਜਿਹੜਾ ਪਹਿਲਾਂ ਸਾਡੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਗਢੀਰਾ, ਹੁਣ ਤਾਂ ਇਹ ਬਣਾਉਂਦਾ ਹੀ ਨਹੀਂ ਕੋਈ ਮਿਸਤਰੀ।
ਹਾਂ, ਨਹੀਂ ਹੁਣ ਨਹੀਂ ਕੋਈ ਬਣਾਉਂਦਾ, ਹੁਣ ਨਹੀਂ ਕੋਈ।
ਇਹ ਤੁਸੀਂ ਫੇਰ ਬਣੇ ਬਣਾਇਆ ਲਿਆਉਂਦੇ ਜੀ ਕਿ ਆਪ?
ਨਹੀਂ ਨਹੀਂ, ਅਸੀਂ ਆਪ ਹੀ ਬਣਾ ਲੈਂਦੇ ਹਾਂ।
ਆਪ ਦੇ ਬਣਾਉਂਦੇ ਆ ਜੀ। ਠੀਕ ਆ ਜੀ, ਠੀਕ ਆ ਜੀ।
ਟਾਈਮ ਪਾਸ ਹੋ ਜਾਂਦਾ, ਰੋਟੀ ਦਾ ਹੀ ਲਾ ਗਿਆ।
ਹਾਂ ਜੀ ਹਾਂ, ਰੋਟੀ ਦਾ ਹੀ ਹੀਲਾ ਜੀ।
ਹਾਂ ਹਾਂ ਹਾਂ,
ਹਾਂ ਜੀ, ਚੰਗਾ ਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ। ਆ ਜਾਓ, ਰੋਟੀ ਖਾ ਲਓ।
ਬਾਅਦ ਜੀ ਆਨੰਦ ਆ।